ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਮਸਲੀਨ ਦੇ ਸੂਟਾਂ ਨਾਲ ਮਸਲੀਨ ਦੇ ਦੁਪੱਟਿਆਂ ਦੀ ਵੈਰਾਈਟੀ ਪਹਿਲਾਂ ਵੀ ਗਈ ਸੀ। ਤੁਸੀਂ ਵੀਡੀਓ ਨੂੰ ਬੜਾ ਮਾਣ ਬਖਸ਼ਿਆ, ਬੜੇ ਲਾਈਕ ਕੀਤੇ, ਬੜੇ ਕਮੈਂਟ ਕੀਤੇ। ਕਸਟਮਰ ਦੀ ਫੁੱਲ ਡਿਮਾਂਡ ਆਈ ਸੀ ਉਸ ਸੂਟਾਂ ਲਈ। ਤੁਹਾਨੂੰ ਪਤਾ ਹੀ ਹੈ, ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ ਵਧੀਆ ਕੱਪੜਾ ਹੀ ਮਿਲਦਾ ਤੁਹਾਨੂੰ ਜੀ। ਤੁਸੀਂ ਲੈ ਕੇ ਵੀ ਗਏ ਹੋ ਪਹਿਲਾਂ। ਡਿਜ਼ਾਈਨਿੰਗ ਬਹੁਤ ਸੋਹਣੀ ਆਈ ਹੈ ਜੀ। ਦੁਬਾਰਾ ਰੀਸਟਾਕ ਹੋਇਆ ਹੈ, ਦੁਬਾਰਾ ਮਾਲ ਆ ਗਿਆ ਜੀ ਇਹਦਾ, ਮਸਲੀਨ ਦੇ ਸੂਟਾਂ ਦੇ, ਮਸਲੀਨ ਦੇ ਦੁਪੱਟਿਆਂ ਨਾਲ ਜੀ। ਦਿਖਾਉਣ ਲੱਗਿਆ ਤੁਹਾਨੂੰ ਅੱਜ ਜੀ ਇਹ ਡਿਜ਼ਾਈਨ ਜੀ। ਪੂਰੇ ਫੁੱਲ ਸਾਈਜ਼ ਦੇ ਖੁੱਲੇ ਡੁੱਲੇ ਦੁਪੱਟੇ ਜੀ, ਦੇਖ ਸਕਦੇ ਹੋ ਤੁਸੀਂ ਜੀ। ਮਸਲੀਨ ਦੇ ਦੁਪੱਟੇ ਨਾਲ ਮਸਲੀਨ ਦੇ ਸੂਟ। ਡਿਜ਼ਾਈਨਿੰਗ ਬਹੁਤ ਹੀ ਸੋਹਣੀ ਹੈ, ਉੱਪਰ ਪ੍ਰੋਪਰ ਹੈਂਡ ਵਰਕ ਕੀਤਾ ਹੋਇਆ ਜੀ। ਗਲੇ ਤੇ ਤੁਸੀਂ ਦੇਖ ਸਕਦੇ ਹੋ, ਥ੍ਰੈਡ ਦਾ ਕੰਮ ਹੈ, ਨਾਲ ਹੈਂਡ ਦੀ ਆਊਟਿੰਗ ਹੈ ਜੀ। ਦਿਖਾਉਣ ਲੱਗਿਆ ਤੁਹਾਨੂੰ ਇਸ ਦੇ ਕਲਰ ਡਿਜ਼ਾਈਨ ਹੋਰ ਦਿਖਾਉਣ ਲੱਗਿਆ। ਬਹੁਤ ਕਲਰ ਡਿਜ਼ਾਈਨ ਆਏ ਜੀ, ਦਿਖਾਉਣ ਲੱਗਿਆ ਤੁਹਾਨੂੰ ਜੀ। ਦੇਖੋ ਜੀ ਡਿਜ਼ਾਈਨ, ਬਹੁਤ ਹੀ ਸੋਹਣੇ ਡਿਜ਼ਾਈਨ ਹੈ ਜੀ। ਕਲਰ ਵੀ ਬਹੁਤ ਪਿਆਰਾ ਹੈ ਜੀ, ਨਾਲ ਜ਼ਰੀ ਦੀ ਆਊਟਿੰਗ ਕੀਤੀ ਹੋਈ ਹੈ। ਰੇਟ ਇਸ ਦਾ ਸਿਰਫ 800 ਰੁਪਏ। ਸੂਟ ਦਾ ਰੇਟ ਇਹ ਸਿਰਫ 800 ਰੁਪਏ। Original msleen ਲੱਗੀ ਹੋਈ ਹੈ, ਸੂਟ ਮਸਲੀਨ ਦਾ ਹੈ, ਨਾਲ ਇਸ ਦੇ ਦੁਪੱਟਾ ਵੀ ਮਸਲੀਨ ਦਾ ਹੈ, ਦੇਖ ਸਕਦੇ ਹੋ ਤੁਸੀਂ। ਹੋਰ ਇਹਦੇ ਬਹੁਤ ਡਿਜ਼ਾਈਨ ਨੇ, ਦਿਖਾਉਣ ਲੱਗਿਆ ਤੁਹਾਨੂੰ ਜੀ। ਦਿਖਾਓ ਜੀ ਹੋਰ ਡਿਜ਼ਾਈਨ ਜੀ। ਆਹਾ ਹਾ, ਵੈਰੀ ਗੁੱਡ, ਬਹੁਤ ਹੀ ਸੋਹਣੇ ਡਿਜ਼ਾਈਨ ਨਿਕਲੇ ਜੀ। ਦੇਖੋ ਜੀ, ਰੰਗਾ ਮੈਚੀ ਬਿਲਕੁਲ ਨਵੀਂ ਹੈ ਜੀ। ਰੇਟ ਸਿਰਫ 800 ਰੁਪਏ। ਬਹੁਤ ਹੀ ਸੋਹਣਾ ਸੂਟ ਹੈ, ਨਾਲ ਥ੍ਰੈਡ ਦੀ ਆਊਟਿੰਗ ਕੀਤੀ ਹੈ, ਹੈਂਡ ਵਰਕ ਹੈ, ਦੇਖ ਸਕਦੇ ਹੋ ਤੁਸੀਂ। ਬਾਰਡਰ ਤੇ ਵੀ, ਗਲੇ ਦੀ ਡਿਜ਼ਾਈਨਿੰਗ ਵੀ ਹੈ। ਦੇਖੋ ਜੀ, ਬਹੁਤ ਹੀ ਸੋਹਣੇ ਡਿਜ਼ਾਈਨ ਨੇ ਜੀ, ਦੇਖ ਸਕਦੇ ਹੋ ਤੁਸੀਂ ਜੀ। ਬ੍ਰਾਂਡਡ ਕੱਪੜਾ ਹੈ, ਮਸਲੀਨ ਦੇ ਸੂਟਾਂ ਨਾਲ ਮਸਲੀਨ ਦੇ ਦੁਪੱਟੇ, original ਕੱਪੜਾ ਹੈ, ਰੇਟ ਸਿਰਫ 800 ਰੁਪਏ। ਸੂਟੇ ਲੈਣ ਲਈ ਪਹੁੰਚੋ ਤੁਸੀਂ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਡਿਜ਼ਾਈਨਿੰਗ ਹੋਰ ਵੀ ਬਹੁਤ ਮਿਲਣੀ ਹੈ ਤੁਹਾਨੂੰ ਜੀ। ਦੇਖ ਸਕਦੇ ਹੋ ਤੁਸੀਂ, ਕੈਮਰਾ ਕੋਲ ਕਰਕੇ ਦਿਖਾ ਰਹੇ ਹਾਂ। ਡਿਜ਼ਾਈਨ ਬਹੁਤ ਸੋਹਣੇ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣੇ ਡਿਜ਼ਾਈਨ ਹੈ ਜੀ। ਸਿਰਫ 800 ਰੁਪਏ ਦਾ ਸੂਟ ਹੈ ਇਹ, ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਮਿਲਣਾ ਤੁਹਾਨੂੰ ਜੀ। ਜਲਦੀ ਕਰੋ, ਸਮੇਂ ਦਾ ਲਾਭ ਉਠਾਓ। ਸੂਟੇ ਲੈਣ ਲਈ ਪਹੁੰਚੋ ਤੁਸੀਂ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਧੰਨਵਾਦ ਜੀ।